ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ ਲਾਈਨਿੰਗ ਵਾਲੇ ਸੂਟ ਦੇ ਉੱਤੇ ਫਿਟਿੰਗ ਲਗਾਉਣ ਦਾ ਬਹੁਤ ਹੀ ਅਸਾਨ ਢੰਗ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਜੋ ਇਹਦਾ ਆਹ ਕੱਪੜਾ ਇੱਥੋਂ ਇਹਦਾ ਆਪਾਂ ਸੈਂਟਰ ਕਰ ਲੈਣਾ ਹੈ। ਇਹ 25 ਇੰਚ ਆ, ਤਾਂ 25 ਦਾ 12.5 ਇੰਚ ਦੇ ਉੱਤੇ ਆਪਾਂ ਇੱਕ ਮਾਰਕ ਕਰ ਲੈਣਾ ਉਰੇ। ਇਹ ਤੋਂ ਬਾਅਦ ਆਪਾਂ ਚੈਸਟ ਦੇਖਣੀ ਆ। ਚੈਸਟ ਹੈਗੀ ਆ ਉਹਨਾਂ ਦੀ 22 ਇੰਚ, ਤਾਂ ਆਪਾਂ ਇੱਕ 11 ਇੰਚ ਦਾ ਮਾਰਕ, ਦੇਖੋ 11 ਇੰਚ ਆਪਾਂ ਸੈਂਟਰ 'ਚ ਦੇਖ ਲੈਣਾ ਹੈ। 11 ਇੰਚ ਦਾ ਇੱਧਰ ਮਾਰਕ ਕਰਾਂਗੇ ਤੇ 11 ਇੰਚ ਦਾ ਹੀ ਇੱਧਰ ਕਰਾਂਗੇ। 22 ਇੰਚ ਜੀ ਚੈਸਟ ਆ। ਉਹ ਤੋਂ ਬਾਅਦ ਆਪਾਂ ਦੇਖੋ ਜੀ ਲਾਉਣਾ ਹੈ ਕਮਰ ਦਾ ਨਿਸ਼ਾਨ, ਫਿਰ ਆਪਾਂ ਪਲੇਟਾਂ ਦਾ ਸੈਂਟਰ ਕਰ ਲੈਣਾ ਹੈ। 6.5 ਇੰਚ ਆ, ਤਾਂ ਆਪਾਂ 3.25 ਇੰਚ ਤੇ ਸੈਂਟਰ 'ਚ ਇੱਕ ਨਿਸ਼ਾਨ ਲਗਾ ਲੈਣਾ ਹੈ। ਇਹ ਤੋਂ ਬਾਅਦ ਆਪਾਂ ਕਮਰ ਦਾ ਨਿਸ਼ਾਨ ਲੈਣਾ ਹੈ। ਕਮਰ ਹੈਗੀ ਆ ਉਹਨਾਂ ਦੀ ਜੀ 19 ਇੰਚ ਉਹਨਾਂ ਦੀ ਕਮਰ ਆ, ਤਾਂ ਆਪਾਂ 9.5 ਇੰਚ ਦੇ ਉੱਤੇ ਇੱਕ ਮਾਰਕ ਕਰਾਂਗੇ। 9.5 ਇੰਚ ਇੱਧਰ ਨੂੰ ਕਰਾਂਗੇ, 19 ਇੰਚ ਤੇ ਮਾਰਕ ਕਰਾਂਗੇ। ਜੋ ਆਪਣੀ ਦੇਖੋ ਜੀ ਇਹ ਫਿਟਿੰਗ ਦੀ ਸ਼ੇਪ ਆਉਂਦੀ ਆ, ਜਿਹਦੇ ਨਾਲ ਆਪਣੀ ਫਿਟਿੰਗ ਬਹੁਤ ਵਧੀਆ ਸੂਟ ਦੀ ਬਣਦੀ ਆ, ਉਹਦੇ ਲਈ ਆਪਾਂ ਦੇਖਣਾ ਜਿੰਨੀਆਂ ਆਪਣੀਆਂ ਪਲੇਟਸ ਬਣਦੀਆਂ ਨੇ। ਦੇਖੋ, 6.5 ਇੰਚ ਆਪਾਂ ਪਲੇਟ ਪਾਈ ਆ ਡਾਊਨ, ਤਾਂ ਆਪਾਂ ਇਹਦਾ ਸੈਂਟਰ ਕਰ ਲੈਣਾ 3.25 ਇੰਚ। ਇਹ ਤੋਂ 1 ਇੰਚ ਆਪਾਂ ਇਸ ਤੋਂ ਦੇਖੋ 1 ਇੰਚ ਉੱਪਰ ਆਪਾਂ ਦੇਖੋ ਉਹਨਾਂ ਦਾ ਜੋ ਫਿਟਿੰਗ ਦਾ ਨਿਸ਼ਾਨ ਆ ਉਹ ਲਗਾਵਾਂਗੇ, ਤਾਂ ਜੋ ਸ਼ੇਪ ਆ ਦੇਖੋ ਆਪਣੀ ਕਮਰ ਦੀ ਆਪਾਂ ਇੱਥੋਂ ਦੇਣੀ ਆ। ਇਹ ਤੋਂ ਬਾਅਦ ਆਪਾਂ ਕਮਰ ਲਾਈਨ ਦੇਖ ਲੈਣੀ ਆ। ਕਮਰ ਲਾਈਨ ਹੈਗੀ ਆ ਜੀ ਉਹਨਾਂ ਦੀ 16.5 ਇੰਚ ਤਿਆਰ ਆ, ਤਾਂ ਆਪਾਂ 17 ਇੰਚ ਤੇ ਮਾਰਕ ਕਰ ਲੈਣਾ ਹੈ ਤੇ 17 ਇੰਚ ਤੇ ਆਪਾਂ ਇੱਧਰ ਮਾਰਕ ਕਰ ਲੈਣਾ ਇੱਕ। ਇਹ ਤੋਂ ਬਾਅਦ ਆਪਾਂ ਹਿੱਪ ਦਾ ਲੈਣਾ ਨਿਸ਼ਾਨ। ਹਿੱਪ ਹੈਗੀ ਆ 22 ਇੰਚ, ਤਾਂ ਆਪਾਂ ਸਾਰੇ ਕੱਪੜੇ ਦਾ ਹੀ ਦੇਖੋ ਸੈਂਟਰ ਕਰ ਲੈਣਾ ਹੈ। ਇਹ ਸਾਰਾ ਕੱਪੜਾ ਆਪਣਾ 27 ਇੰਚ ਆ, ਹਾਫ ਆਪਾਂ 13.5 ਇੰਚ ਕਰ ਲੈਣਾ ਹੈ। ਹਿੱਪ ਹੈਗੀ ਉਹਨਾਂ ਦੀ 22 ਇੰਚ, ਤਾਂ 11 ਇੰਚ ਤੇ ਆਪਾਂ ਇੱਧਰ ਨਿਸ਼ਾਨ ਲਗਾ ਲੈਣਾ ਹੈ। 11 ਹੀ ਇੱਧਰ ਨੂੰ, 22 ਇੰਚ। ਦੇਖੋ, 22 ਇੰਚ ਹਿੱਪ ਤੇ ਆਪਾਂ ਸਾਰੇ ਨਿਸ਼ਾਨਾਂ ਨੂੰ ਹੁਣ ਆਪਸ ਚ ਰਲਾ ਦੇਣਾ ਹੈ। ਹਾਂਜੀ, ਇਸ ਢੰਗ ਨਾਲ ਤੁਸੀਂ ਆਪਣੇ ਫਿਟਿੰਗ ਦੇ ਨਿਸ਼ਾਨ ਲਗਾ ਕੇ ਦੇਖੋ, ਤੁਹਾਡੇ ਸੂਟ ਦੇ ਵਿੱਚ ਬਿਲਕੁਲ ਵੀ ਫਰਕ ਨਹੀਂ ਪਵੇਗਾ ਤੇ ਫਿਟਿੰਗ ਤੁਹਾਡੀ ਬਹੁਤ ਹੀ ਜ਼ਿਆਦਾ ਵਧੀਆ ਆਵੇਗੀ ਸੂਟ ਦੀ। ਚਲੋ ਹਾਂਜੀ, ਨਿਸ਼ਾਨ ਆਪਣੇ ਲੱਗ ਗਏ ਨੇ। ਦੇਖੋ, ਆਹ ਜੋ ਅੱਧਾ ਅੱਧਾ ਇੰਚ ਕੱਪੜਾ ਆਪਣਾ ਹਰੇਕ ਪਲੇਟਸ ਵਾਲੇ ਸੂਟ ਦੇ ਵਿੱਚ ਇਹ ਵੱਧਦਾ ਹੀ ਹੁੰਦਾ ਏ। ਇਹ ਕੱਪੜੇ ਨੂੰ ਤੁਸੀਂ ਪਹਿਲਾਂ ਹੀ ਕਟਿੰਗ ਕਰ ਲੈਣਾ ਹੈ। ਦੇਖੋ, ਇਹਦੇ ਨਾਲ ਫਿਰ ਕੋਈ ਵੀ ਦੇਖੋ ਪ੍ਰੋਬਲਮ ਨਹੀਂ ਆਉਂਦੀ ਹੈਗੀ ਜਦੋਂ ਆਪਾਂ ਫਿਟਿੰਗ ਲਗਾਉਂਦੇ ਆ। ਤੇ ਦੋਨੇ ਪਾਸੇ ਤੋਂ ਆਪਾਂ ਪਹਿਲਾਂ ਹੀ ਕਟਿੰਗ ਕਰ ਦੇਣਾ ਹੈ।